ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ ਓਏ, ਚਮਕੌਰ ਕੋਲੇ ਅੱਜ ਫੇਰ ਪਹੁੰਚੇ ਆ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇੱਕ ਮੱਝ ਦਿਖਾਵਾਂਗੇ, ਗ੍ਰੇਡਡ ਚ ਪੈਂਦੀ ਆ। ਨਿਸ਼ਾਨ ਅੱਖਾਂ 'ਚ ਜ਼ਰੂਰ ਹੈਗੇ ਨੇ ਜਵਾਬ ਥੋੜੇ ਥੋੜੇ, ਪਰ ਜਿਵੇਂ ਸੱਜਣ ਯਾਰ ਕਮੈਂਟ ਕਰਨ ਲੱਗ ਜਾਂਦੇ ਵੀ ਤੁਸੀਂ ਐਵੇਂ ਬਾਈ ਪਿਓਰ ਨੀਲੀ ਕਹਿ ਦਿੰਦੇ ਹੋ, ਮੇਰੇ ਕਾਗਜ਼ਾਂ 'ਚ ਤਾਂ ਨੀਲੀ ਦੀ ਆ, ਪਰ ਪੈਂਦੀ ਥੋੜੀ ਜਿਹੀ ਗ੍ਰੇਡਡ 'ਚ ਆ। ਧੁੰਨ ਤੇ ਵੀ ਨਿਸ਼ਾਨ ਆ, ਲੇਵੇ ਤੇ ਵੀ ਨਿਸ਼ਾਨ ਆ ਤੇ ਬੱਚੇ ਪਾਉਂਦੀ ਆ ਅੱਗੇ ਪਿਓਰ। ਤੇ ਇੱਕ ਦਿਖਾਵਾਂਗੇ ਅੱਜ ਚਮਕੌਰ ਸਿੰਘ ਲਵੇ, ਵੱਡੇ ਕੱਦ ਕਾਠ ਚ ਆ ਬੈੜ, ਥਣ ਲੇਵੇ ਦੀ ਓਕੇ ਦੀ ਰਿਪੋਰਟ ਆ ਤੇ ਇਹ ਵੀ ਤਾਜੀ ਸੂਈ ਆ। ਦੋਨੇ ਜਾਨਵਰ ਸੂਏ ਸਮਾਰੇ ਨੇ, ਪਾਸ ਕਰਕੇ ਲਿਜਾ ਸਕਦੇ ਹੋ। ਜਾਨਵਰ ਅੱਵਲ ਦਰਜੇ ਦੇ ਨੇ ਤੇ ਬਾਕੀ ਆਜੋ ਚਮਕੌਰ ਨਾਲ ਕਰਾਉਣੇ ਆ ਗੱਲਬਾਤ। ਕੱਲਾ ਕੱਲਾ ਜਾਨਵਰ ਸੱਜਣੋ ਤੋਰ ਕੇ ਵੀ ਤੁਹਾਨੂੰ ਦਿਖਾ ਦਾਂਗੇ। ਆਜੋ ਚਮਕੌਰ ਸਿੰਘ ਜੀ, ਹੋਰ ਠੀਕ ਠਾਕ ਹੋ?
ਹਾਂ ਵਧੀਆ ਭਰਾ ਮੇਰਾ, ਸਤਿ ਸ੍ਰੀ ਅਕਾਲ।
ਹਾਂ ਚਮਕੌਰ, ਵਧਾਈ ਦਾ ਪਾਤਰ ਵੀ ਆ। ਇੱਕ ਤਾਂ ਸਾਡੀ ਭਤੀਜੀ ਦਾ ਜਨਮ ਦਿਨ ਆ, ਉਹਨੂੰ ਵੀ ਵਧਾਈਆਂ ਦੇ ਦਿਓ ਤੇ ਇੱਕ ਸੱਜਣ ਨੇ ਬੋਲਟ ਵੀ ਖਰੀਦਿਆ, ਉਹਦੀਆਂ ਵਧਾਈਆਂ ਵੀ ਬਾਈ ਨੂੰ ਦੇ ਦਿਓ।
ਚਲੋ ਪਰਮਾਤਮਾ ਸਾਰਿਆਂ ਨੂੰ ਵਧਾਵੇ ਭਰਾ ਮੇਰਾ।
ਹਾਂ, ਸ਼ੌਂਕ ਜਿਹਾ ਪੂਰਾ ਕਰ ਲੈਣਾ ਚਾਹੀਦਾ ਹਨਾ।
ਹਾਂ ਕਰ ਲਈਏ ਮੈਂ ਕਿਹਾ, ਕਰ ਲਈਏ ਮੈਂ ਖਬਰ ਕਿਹੜੇ ਵੇਲੇ
ਸਾਡੀ ਗੱਲਬਾਤ ਚੱਲ ਰਹੀ ਸੀ, ਚਮਕੌਰ ਕਹਿੰਦਾ ਸ਼ੌਂਕ ਯਾਰ ਪੂਰਾ ਕਰ ਲੈਣਾ ਚਾਹੀਦਾ। ਕਹਿੰਦਾ ਜਦੋਂ ਸਰੀਰ ਛੱਡ ਗਏ ਉਦੋਂ ਰਿਸ਼ਤੇਦਾਰ ਵੀ ਕਹਿੰਦੇ ਨੇ ਵੀ ਲੇਟ ਹੋ ਗਏ ਯਾਰ, ਛੇਤੀ ਨਿਬੇੜ ਲਓ।
ਫਾਇਦਾ ਨਹੀਂ। ਹਾਂ ਬਈ ਜਿਹੜਾ ਕਰ ਮਣਾ ਕੱਢ ਲੈਣਾ ਮੂਸੇ ਵਾਲੇ ਮੂੰਹ ਕਹਿੰਦਾ ਕੱਢ ਲਓ ਯਾਰ, ਆਪਣੇ ਖੜਾ ਮਨ ਚ ਹੈਗਾ।
ਹਾਂ ਵੀ ਛੇਤੀ ਰਿਸ਼ਤੇਦਾਰ ਵੀ ਕਹਿੰਦੇ ਨੇ ਵੀ ਚੱਕ ਲਓ ਚੱਕ ਲਓ ਹੋ ਜਾਂਦੀ ਹੈ ਹਨਾ।
ਹਾਂ ਚੱਕ ਲੋ ਚੱਕ ਲੋ ਹੋ ਜਾਂਦੀ ਆ ਬਾਈ।
ਹਾਂ ਮੈਂ ਤਾਂ ਕਰ ਲਈ ਚਮਕੌਰ ਸਟਾਰਟ।
ਹਾਂ ਮੈਂ ਤਾਂ ਕਰ ਲੋ ਬਾਈ ਯਾਰ।
ਲੈ ਤੋਰੀ ਬਾਈ ਖੋਲ ਕੇ ਇਹਨੂੰ।
ਮੈਂ ਇੱਕ ਬੱਕਰੀ ਨਾਲ ਦੀ ਆ ਬਾਈ ਯਾਰ, ਮੈਂ ਨਹੀਂ ਹੈਗੀ ਬੱਕਰੀ ਇੱਕ ਤਰ੍ਹਾਂ ਦੀ ਯਾਰ। ਮੈਂ ਬਹੁਤ ਚੰਗੀ 14-15 ਕਿਲੋ ਦੁੱਧ ਭਲੂਣ ਆ ਦੂਜੇ ਸੂਏ ਕੱਢਿਆ, ਹੁਣ ਤੀਜਾ ਸੂਆ ਸੂਈ ਆ।
ਸੂਆ ਕਿਹੜਾ ਬਾਈ ਇਹਦਾ?
ਇਹ ਤੀਜਾ ਸੂਆ ਵੀਰੇ ਪ੍ਰੋਪਰ
ਸੂਆ ਤੀਜਾ ਲਾ, ਲੇਵੇ ਲੂਵੇ ਤੇ ਨੇੜੇ ਲਾ ਕੇ ਦਿਖਾ ਦੇ ਤਰਸ। ਥਣ ਥੁਣ ਤਾਂ ਇਹਨੂੰ ਟੌਪ ਕੁਆਲਿਟੀ ਦਾ ਹੀ ਆ, ਅੱਵਲ ਦਰਜੇ ਦਾ। ਕਿਉਂਕਿ ਹੁਣ ਮੈਨੂੰ ਕਮੈਂਟ ਕਰਨ ਵਾਲੇ ਜ਼ਰੂਰ ਜਵਾਬ ਦੇ ਦਿਓ ਵੀ ਇਹਦੇ ਥਣ 'ਚ ਕਮੀ ਕੀ ਆ ਮੈਂ ਦੇ।
ਗਿੱਠ ਗਿੱਠ ਤੇ ਥਣ ਲੱਗਿਆ ਹੋਇਆ ਮੇਰੇ ਬਾਈ ਯਾਰ।
ਹਾਂ ਤੇ ਪਿੱਛੇ ਤੋਂ ਹਵਾਨਾ ਹਵੂਨਾ ਚੈੱਕ ਕਰ ਸਕਦੇ ਹੋ। ਚਵਾਈ ਚਾਹੇ ਯਾਰ ਇਹਦੀ ਧਾਰ ਵੀ ਨਾ ਮਾਰੇ ਤੁਸੀਂ, ਐ ਪਊਗੀ ਜਮਾ ਚੀਚੀ ਵਰਗੀ। ਮਾਰ ਕੇ ਜ਼ਰੂਰ ਦਿਖਾ ਦਾਂਗੇ ਵੀਡੀਓ 'ਚ।
ਤੇ ਘਰ ਹਾਂ ਵੀਡੀਓ ਸਾਰਾ ਕੰਮ ਕਰਾਂਗੇ ਭਰਾ ਮੇਰੇ।
ਆ ਪੈਂਦੀ ਆ ਨੀਲੀ ਰਾਵੀ 'ਚ, ਗ੍ਰੇਡਡ 'ਚ ਆ ਗਈ ਤੇ ਬੱਚੇ ਪਾਉਂਦੀ ਆ ਬਿਲਕੁਲ ਪਿਓਰ। ਕਮਾਲਾ ਕਮਾਲਾ ਗਿਆਨੀ, ਇੱਥੋਂ ਲੈ ਚੱਲ। ਹਾਂ ਐ ਲੈ ਚੱਲ ਟਕਿਆਈ ਜੀ ਨਾਲ, ਇੱਥੋਂ ਲੇਵਾ ਦਿਖਾ ਦੇ, ਇੱਥੇ ਮਾਰ ਦੇ ਤਰਸ ਲੇਵੇ ਦੇ ਕੈਮਰਾ ਓਏ।
ਹੌਲੀ ਹੌਲੀ ਹਾਂ ਲੈ ਲੈ ਦਿਖਾ ਦੇ ਬਾਈ ਨੂੰ ਕੁਝ ਕੋਈ ਰਹਿ ਨਾ ਜਾਵੇ ਪੱਕਾ।
ਤੋਰ ਦੇ ਮਾੜੀ ਸਿੱਧੀ ਤੋਰ ਦੇ ਹੋਰ। ਹਾਂ ਇੱਥੋਂ ਇੱਥੋਂ ਘੁਮਾ ਲਿਆ, ਤਸੱਲੀਆਂ ਕਰਾ ਦੇਣੀਆਂ ਨੇ ਹਰੇਕ ਪੱਖ ਤੋਂ ਅੱਜ।
ਮੈਂ ਬੱਚਾ ਵੀ ਬਾਈ ਇਹਦੇ ਮਗਰ ਬਹੁਤ ਚੰਗਾ ਆ।
ਬੱਚਾ ਕਿਹੜੀ ਕੰਪਨੀ ਦਾ ਇਹਦੇ ਨਾਲ?
ਇਹ ਹਰੀਕਾ ਡਾਇਮੰਡ ਦਾ ਵੀਰੇ ਬੱਚਾ ਦੇ ਮਗਰ
ਹਰੀਕੇ ਵਾਲੇ ਡਾਇਮੰਡ ਦਾ ਬੱਚਾ ਸੱਜਣੋਂ, ਨਾਲ ਇਹਦੇ ਨੀਲੀ ਰਾਵੀ ਵਾਲਾ, ਕਿਉਂਕਿ ਡਾਇਮੰਡ ਦੀ ਮਾਂ ਦਾ ਰਿਕਾਰਡ ਵੀ 24 ਕਿਲੋ ਦਾ।
ਬਹੁਤ ਚੰਗਾ। ਹਾਂ
ਧੀਆਂ ਵੀ ਡਾਇਮੰਡ ਦੀਆਂ ਚੰਗੇ ਦੁੱਧ ਤੇ ਚੱਲਦੀਆਂ ਨੇ ਤੇ ਬੱਚਾ ਵੀ ਤੁਹਾਨੂੰ ਮੈਂ ਜਾ ਕੇ ਦਿਖਾਉਂ।
ਜੇ ਉਹਨੇ ਮੈਨੂੰ ਕਿਹਾ ਸੀਗਾ ਨਾ ਵੀ ਜੇ ਕੱਟੀ ਦੇ ਦੀ ਕਹਿੰਦਾ 15,000 ਦੀ ਰੱਖ ਲੂੰਗਾ ਮੈਂ, ਪਰ ਦੇ ਕੱਟਾ ਤਾਂ ਚੱਲ ਕੱਟੇ ਦੀ ਵੀ ਮਾਰਕੀਟ ਉਨੀ ਆ ਭਰਾ ਮੇਰੇ, ਜੇ ਬਣਾਉਣੀ ਹੋਵੇ ਵਾਧਾ।
ਅੱਛਾ ਕੱਟੇ ਦੀ ਮਾਰਕੀਟ ਵੀ ਫੁੱਲ ਆ, ਉਹਨੇ ਨਸਲ ਵੀ ਸੁਧਾਰਨੀ ਅੱਗੇ।
ਹਾਂ ਸੁਧਾਰਨੀ ਆ। ਹਾਂ ਮੈਨੂੰ ਉਹਨੇ ਕਿਹਾ, ਬੰਦੇ ਨੇ ਕਿਹਾ ਸੀ, ਕਹਿੰਦਾ 15,000 ਦਾ ਕੱਟ ਲੂੰ ਮੈਂ।
ਦੁੱਧ ਬਾਈ ਕਹਿੰਦਾ ਪਾਇਆ ਦੂਜੇ ਸੂਏ 15 ਕਿਲੋ, 14 15 ਤੇ ਚੱਲੀ ਆ ਬਾਈ ਕਹਿੰਦਾ।
14 ਤੇ 15 ਵਿੱਚ ਚੱਲੀ ਆ ਪੀਕ ਲੈਵਲ ਤੇ। ਇੱਕ ਬਾਈ ਦੀ ਖਾਸੀਅਤ ਮੈਂ ਦੀ ਹੋਰ ਆ ਵੀਰੇ ਯਾਰ, ਇਹ ਹਟੀ ਨਹੀਂ ਭਰਾ ਮੇਰੇ, ਹਟਾਈ ਆ ਮਸਾਂ ਮਹੀਨਾ ਮਹੀਨਾ ਕੁ ਹੋਇਆ ਇਹਨੂੰ ਹਟਾ।
ਹਾਂਜੀ ਠੀਕ ਆ ਗੱਲ। ਇੱਕ ਤੁਹਾਨੂੰ ਗੱਲ ਹੋਰ ਦੱਸ ਦੇਣਾ, ਨੀਲੀ ਰਾਵੀ ਦੀਆਂ ਜਿਹੜੀਆਂ ਮੱਝਾਂ ਨੇ ਯਾਰ, ਉਹ ਦੁੱਧ ਵੀ ਲੌਂਗ ਟਾਈਮ ਦਿੰਦੀਆਂ ਨੇ, ਲੰਬੀਆਂ ਚੱਲਦੀਆਂ ਤੇ ਠੰਡੀਆਂ ਮਿਲਦੀਆਂ ਨੇ।
ਤੇ ਆ ਦਿਖਾ ਦੇ ਬੱਚਾ, ਦਿਖਾ ਦੇ ਬੱਚਾ ਵੀ ਦਿਖਾ ਦੇ।
ਉਹ ਬੱਚਾ ਜ਼ਰੂਰ ਦਿਖਾ ਦੇ, ਕਰੀ ਮਗਰਾ ਖੜਾ ਇਹਨੂੰ ਮਾੜਾ ਜਿਹਾ।
ਜਿਹੜਾ ਭਾਈ ਪਾਲਣ ਦੇ ਵੀ ਬਹੁਤ ਡਾਬਲਾ ਬੱਚਾ ਵੀਰੇ ਯਾਰ।
ਆ ਇਹਦੀਆਂ ਨਿਸ਼ਾਨੀਆਂ ਨਿਸ਼ੂਨੀਆਂ ਦਿਖਾ ਦੇ ਸਾਰੀਆਂ, ਅੱਖਾਂ ਦਿਖਾ ਦੇ ਇਹਦੀਆਂ ਤਰਸ ਨੇੜੇ ਲਾ ਕੇ ਓਏ।
ਹਾਈਟ ਹੂਟ ਨਿਸ਼ਾਨੀਆਂ ਸਾਰੀਆਂ ਦਿਖਾ ਦੇ ਭਰਾ ਮੇਰੇ, ਕੋਈ ਚੱਕਰ ਹੀ ਨਹੀਂ ਹੈਗਾ। ਲੱਖਾਂ ਔਖਾਂ ਲੈ ਦੇਖੀ ਕਾ ਅੱਖਾਂ ਵੀ ਨਿਸ਼ਾਨੀਆਂ ਧੁੰਨ ਤੇ ਵੀ ਆ, ਨਾਸਾਂ ਤੇ ਵੀ ਵੀਰੇ, ਤੇ ਚਾਰੇ ਚਾਰੇ ਪੈਰ ਧੋਤੇ ਵੀਰੇ, ਇੱਕ ਧੁੰਨ ਦੇ ਉਧਰ ਆ ਵੀਰੇ।
ਹਾਂ, ਤੇ ਵੀ ਲਾ ਲਾ, ਦੋਨੇ ਪਾਸੋਂ ਲਾ ਲਾ,
ਤੂੰ
ਹਰੇਕ ਪੱਖ ਤੋਂ ਆ। ਤੇ ਪਿਛਾਂ ਤੋਂ ਪੂੰਛ ਪੂੰਛ ਵੀ ਵਾਈਟ ਆ ਇਹਦੀ, ਪਿਓਰ ਨੀਲੀ ਦੇ ਵਿੱਚ ਆ ਗਿਆ, 100 ਦਾ 100।
ਚ ਪੂਛ ਵੀ ਪੂਛ। ਹਾਂ ਹਾਂ,
ਇਹ ਮੱਝ ਦੀ ਬਾਈ ਨੇ ਮੈਨੂੰ ਖਾਸੀਅਤ ਵੀ ਦੱਸੀ ਆ, ਕਹਿੰਦਾ ਯਾਰ ਬੱਚਾ ਇਹ ਨੀਲੀ ਦਾ GuRi, ਕਹਿੰਦਾ 100 ਦਾ 100 ਪਾ ਦਿੰਦੀ ਆ ਪਿਓਰ।
100 ਹੀ ਪਾਉਂਦੀ ਆ ਜਿੰਨੇ ਪਾਉਂਦੇ, ਤੇ ਦੋ ਕੱਟੀਆਂ ਨੇ ਪਹਿਲਾਂ ਨਾ ਤੀਜੇ 'ਤੇ ਕੱਟਾ ਦਿੱਤਾ ਉਹਨੇ।
ਹਾਂ, ਬਾਕੀ ਤੁਹਾਡੇ ਸਾਹਮਣੇ ਖੜਾ ਬੱਚਾ, ਇਹ ਤੋਂ ਤੁਸੀਂ ਜੱਜਮੈਂਟ ਕਰ ਵੀ ਸਕਦੇ ਹੋ, ਕੋਈ ਓਵਰ ਮਾਰਕਿੰਗ ਨਹੀਂ, ਪਾਕਿਸਤਾਨ ਟਾਈਪ ਵਾਲੀ ਮਾਰਕਿੰਗ ਹੈ ਇਹਦੇ।
ਹਾਂ, ਮਾਰ ਦੇ ਦੁੱਧ
ਇਹ ਹੈਗਾ ਹਰੀਕ ਵਾਲੇ ਡਾਇਮੰਡ ਦਾ। ਤੇ ਧਾਰਾਂ ਧੂਰਾਂ ਵੀ ਤੁਹਾਨੂੰ ਦਿਖਾ ਦਨੇ ਮਾਰ ਕੇ ਆਪਾਂ, ਧਾਰਾਂ ਧੂਰਾਂ ਮਾਰ ਕੇ ਵੀ ਝੋਟੀ ਕਰਾ ਦਿਆਂਗੇ ਪਾਸ।
ਡਾਇਮੰਡ ਦਾ। ਹਾਂ
ਆਨਲਾਈਨ ਜਿਹੜੇ ਸੱਜਣ ਨੇ ਮੰਗਾਉਣੀ ਆ ਬਾਈ ਤੋਂ ਆਨਲਾਈਨ ਵੀ ਮੰਗਾ ਸਕਦਾ।
ਹਾਂ, ਜੇ ਦੇਖ ਕੇ ਲਿਆਣੇ ਕੋਈ ਚੱਕਰ ਨਹੀਂ, ਆਪਾਂ ਨੂੰ ਵਹਿਮ ਨਹੀਂ ਹੈਗਾ।
ਚਲ ਲੈ ਬੱਚਾ ਕਰਦੇ ਪਾਸੇ ਨੂੰ, ਧਾਰਾਂ ਧੂਰਾਂ ਦਿਖਾ ਦੇ ਸੱਜਣਾ ਮਾਰ ਕੇ ਇਹਦੀਆਂ ਹੁਣ।
ਹਾਂ, ਆ ਗਈ, ਆ ਗਈ ਵੀਰੇ। ਖੜ ਜਾ, ਖੜ ਜਾ ਮੇਰਾ ਮਤੇ।
ਤੇ ਮੈਂ ਤਾਂ ਠੰਡੀ ਲੱਗਦੀ ਆ ਸੱਜਣੋਂ, ਤੇ ਥਣ ਥਣੌਟ ਵੀ ਚੰਗਾ ਕੱਢਦੀ ਆ।
ਨਾ ਨਾ ਵੀਰੇ, ਦੋਨੇ ਪਾਸੇ ਜਦੋਂ ਆਪਾਂ ਲਈ ਆ, ਕਹੇ ਦੋਨੇ ਪਾਸੇ ਚੋਂਦੇ ਰਹੇ ਆ ਭਰਾ ਮੇਰਾ। ਆ ਦੋਨੇ ਪਾਸੇ ਬੈਠਾਂਗੇ, ਚੈੱਕ ਕਰ ਲਓ।
ਅੱਛਾ,
ਉਹਨੂੰ ਹੈਗਾ ਆਦਾ ਭਗਵਾਨ ਠੰਡੀ ਸੀਲ ਦੀ ਠੰਡੀ ਸੀਲ ਕਿਹਾ ਜਾਊ ਬਈ ਲੈ।
ਚਵਾਈ ਦਾ ਤੁਹਾਨੂੰ ਮੈਂ ਪਹਿਲੀ ਹੀ ਕਹਿਤਾ ਸੀ ਵੀ ਇਹਦੀ ਰੁੱਗ ਰੁੱਗ ਦੀ ਹੋਊਗੀ ਚਵਾਈ ਦਾ, ਮੋਟੀ ਜਮਾ ਐਨ।
ਹਾਂ, ਬਸ ਬਸ, ਆ ਵਿੱਚ ਕੋਲ ਕੋਈ ਨਾ ਵਿੱਚ ਹੀ ਰੱਖ ਲਓ ਪਾਣੀ।
ਆ ਲੈ ਦਿਖਾ ਦੋ ਮਾਰ ਕੇ। ਲੈ ਗਾਵਾਂ ਦੇ ਤੁਸੀਂ ਬੰਦੇ ਅਕਸਰ ਬੈਠੇ ਦੇਖੇ ਹੋਣਗੇ ਦੋਨਾਂ ਪਾਸੇ, ਪਰ ਮੱਝ ਦੇ ਤੁਹਾਨੂੰ ਮੈਂ ਅੱਜ ਬਹੁਤ ਘੱਟ ਮੱਝਾਂ ਨੇ ਜਿਹੜੀਆਂ ਦੋਏ ਪਾਸੇ ਬਹਿ ਕੇ ਚਵਾਉਂਦੀਆਂ ਨੇ।
ਬਾਹਲੀ ਠੰਡੀ ਆ ਬਈ ਯਾਰ, ਜਮਾਂ ਗਊ ਹੀ ਆ ਇੱਕ ਤਰ੍ਹਾਂ ਦੀ। ਲੈ
ਗਾਈਆਂ ਵਾਲਾ ਸਿਸਟਮ ਆ, ਚਾਹੇ ਜਵਾਕ ਵੀ ਥੱਲੋਂ ਦੀ ਟੱਪੀ ਜਾਣਗੇ।
14 ਕਿਲੋ ਦੁੱਧ ਹੈ ਰਹਿ ਹਰੇਕ ਦਿਨ ਦਾ ਬਾਈ, ਉਹ ਕੱਢਦੀ ਬਹੁਤ ਔਖੀ ਹੈ ਨਾ।
ਮੈਂ ਯਾਰ ਕੁਆਲਿਟੀ ਆ ਮੈਂ ਚ ਨਾ, ਆ ਆ ਆ ਵਾਲੀ ਖਾਸੀਅਤ ਆ ਯਾਰ ਮੈਂ ਇਹਦੀ, ਜਿਹੜੀ ਐ ਚਵਾਉਂਦੀ ਆ ਦੋ ਸੱਜਣਾ ਨੂੰ ਬਹਿ ਕੇ ਆਲੇ ਦੁਆਲੇ। ਚਮਕੌਰ ਕਹਿੰਦਾ ਯਾਰ ਕੋਈ ਚੱਕਰ ਨਹੀਂ, ਚਾਹੇ ਮੇਰੇ ਤੁਸੀਂ ਲਵੇ ਆ ਕੇ ਮੈਸ ਲੈ ਜਾਓ, ਓਕੇ ਕਰਕੇ ਜਮਾ ਇਹਨੂੰ।
ਆਪਾਂ ਨੂੰ ਕਿਤਰਾ ਜਾ ਬਾਈ ਯਾਰ ਰੁਪਈਏ ਲਾਉਣੇ ਨੂੰ।
ਲੈ ਬੱਸ ਕਰ ਹੁਣ, ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ?
ਪੈਸੇ ਭਰਾ ਮੇਰੇ ਫੋਨ ਤੇ ਕਰਾਂਗੇ, ਜਿੰਨਾ ਕਿ ਓਟਦੀ ਆ ਮੈਂ ਉਨੇ ਕੁ ਰੁਪਈਏ ਮੰਗਾਂਗੇ ਰੁਪਈਏ ਨਾ ਬਾਹਰ ਨਹੀਂ ਮੰਗਦਾ ਭਰਾ, ਜਿੰਨੇ ਮੈਂ ਓਟੂ ਲਵਾਂਗੇ ਉਨੇ।
ਬਾਲੇ ਤਾਂ ਨਹੀਂ ਮੰਗਦਾ, ਲਵਾਂਗੇ ਉਹਨੇ ਲੱਖਾਂ।
ਇੱਕ ਬਾਕੀ ਖਾਸੀਅਤ ਹੋਰ ਦੁਬਾਰੇ ਫੇਰ ਬਹਿ ਕਹਿੰਦੀ ਐ, ਉਹ ਨਹੀਂ ਹੈਗਾ ਵੀ ਮੈਂ ਉੱਠ ਕੇ ਦੁਬਾਰੇ ਰੋਟੀ ਖਾ ਕੇ ਦੁਬਾਰੇ ਫੇਰ ਵੜ ਜੀ ਥੱਲੇ, ਉਹ ਕੰਮ ਨਹੀਂ ਜੇ ਬੱਚਾ ਛੱਡੀ ਨਾ ਛੱਡੀ।
ਅੱਛਾ, ਅੱਧੀ ਧਾਰ ਚੋ ਕੇ ਜੇ ਤੁਹਾਨੂੰ ਕੋਈ ਜ਼ਰੂਰੀ ਫੋਨ ਆਉਂਦਾ, ਤੁਸੀਂ ਫੋਨ ਸੁਣ ਕੇ ਦੁਬਾਰੇ ਆ ਸਕਦੇ ਹੋ।
ਹਾਂ, ਜੇ ਕਈ ਵਾਰ ਰੋਟੀ ਲੈ ਲਾਉਣਾ ਤੇ ਲਾਹੀ ਪਈ ਹੋਵੇ, ਖਾ ਕੇ ਦੁਬਾਰੇ ਫੇਰ ਆਜੂ, ਕੋਈ ਚੱਕਰ ਨਹੀਂ।
ਚਮਕੌਰ ਕਹਿੰਦਾ ਰੋਟੀ ਖਾ ਕੇ ਦੁਬਾਰੇ ਆ ਕੇ ਬਹਿ ਜਾਓ ਯਾਰ, ਮੈਂ ਹੋਣੀ ਚਾਹੀਦੀ ਐ ਇਸੇ ਨਾਲ ਦੀ।
ਆ ਦੇਖੀ ਲੈ ਲੈ ਟੂਟੀਆਂ ਪਾ ਕੇ ਥਾਣ ਨੇ ਬਈ ਯਾਰ।
ਉਹ ਬਾਹਰ ਥੱਲੇ ਨਾ ਡੋਲ, ਗਾਲਾਂ ਦਿੰਦੇ ਨੇ ਆਪਣੇ ਸੱਜਣ, ਫਿਰ ਥੱਲੇ ਆ
ਲੇਵਾ ਜਿਵੇਂ ਆਪਾਂ ਕਹਿੰਦੇ ਅਮਰੀਕਨ ਗਾਂ ਦੇ ਮਾਰਦੇ ਹੱਥ ਦੇਖੀ ਐ ਬਿਲਕੁਲ ਲੈ।
ਯਾਰ। ਥਣ ਥੁਣਾ ਐਂ ਲੱਗਿਆ ਪੂਰਾ ਟੌਪ ਕੁਆਲਿਟੀ ਦਾ ਵੀ, ਏਦੂ ਟੌਪ ਦਾ ਹੁਣ ਆਪਾਂ ਕੀ ਦਿਖਾ ਦਈਏ ਸੱਜਣਾ ਨੂੰ।
ਹਾਂ, ਠੰਡੀ ਯਾਰ ਬਰਫ ਵਰਗੀ ਆ ਬਈ ਯਾਰ, ਜਮਾ ਗਾਂ ਦੀ ਇੱਕ ਤਰ੍ਹਾਂ ਦੀ ਵੀਰੇ ਯਾਰ।
ਆ ਪੈਸੇ ਬਾਈ ਕਹਿੰਦਾ ਇਹਦੇ ਫੋਨ ਤੇ ਲੈ ਲਾਂਗੇ, ਬਾਹਲੇ ਨਹੀਂ ਲੈਂਦੇ। ਲੈ ਚਮਕੌਰ ਕਹਿੰਦਾ ਓਨੇ ਕੁ ਲਵਾਂਗੇ ਜਿੰਨੇ ਕਿ ਇਹ ਓਟ ਦੀ ਆ। ਤੇ ਆ ਜਾ ਹੁਣ ਤਰਸਾ ਇੱਧਰਲੇ ਬੰਨੇ ਆ ਜਾ ਓਏ, ਆ ਸਟਾਫ 'ਚ ਵੀ ਆ ਜਾ। ਹੁਣ ਮਾਰਦੇ ਗਾਈ ਤੇ। ਇਹਦਾ ਸੂਆ ਕਿਹੜਾ ਵੱਛੀ ਦਾ? ਇਹ ਵੀ ਤੋਰ ਦੇ ਬਾਈ।
ਇਹਦੇ ਵੀਰੇ ਦੂਜਾ ਸੂਆ ਵੀਰੇ,
ਇਹ ਕਦੋਂ ਸੂਈ ਆ?
ਇਹ ਤੜਕੇ ਸੂਈ ਸੀ 4 ਵਜੇ, ਜੇਰ ਜੂਰ ਪੈ ਗਈ ਮਾਲਕ ਕਿਲੋ ਜੇਰ ਜੂਰ ਪਈ, ਆਪਣੀ ਗਾਰੰਟੀ ਹੋ। ਜੇਰ ਮੈਂ ਚੱਕ ਕੇ ਲਿਆ, ਸਰਮੀ ਦਾ ਮਾਲਕ ਜੇਰ ਵੀ ਚੱਕ ਕੇ ਲੈ ਗਿਆ।
ਅੱਛਾ,
ਜੇਰ ਜੂਰ ਪ੍ਰੋਪਰ ਇਹਦੀ ਪਈ ਹੋਈ ਆ ਵੀਰੇ ਯਾਰ, ਜੇਰ ਦੀ ਆਪਣੀ ਗਾਰੰਟੀ ਹੋ ਫੁੱਲ ਯਾਰ।
ਜੇਰ ਦੀ ਫੁੱਲ ਗਾਰੰਟੀ, ਜੇਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਕੱਦ ਵੱਡਾ ਆ ਗਿਆ ਚੰਗਾ। ਉਹੀ ਗੱਲ ਆ, ਕਈ ਵਾਰੀ ਸੂ ਕੇ ਪਸ਼ੂ ਕੁੱਖ ਜੀ ਦੱਬ ਜਾਂਦਾ ਹਨਾ।
ਇਹ ਜ਼ਮੀਨ ਦੱਬੀ, ਭੋਰਾ ਵੀ ਨਹੀਂ ਦੱਬੀ ਬਾਈ ਦੇਖੋ।
ਹਾਂ, ਕਈ ਵਾਰੀ ਪਸ਼ੂ ਹੁੰਦੇ ਨੇ ਵਿੱਚ ਦੱਬ ਜਾਂਦੇ ਨੇ, ਪਰ ਇਹ ਵੈੜ ਯਾਰ ਚੰਗੀ ਆ, ਲੰਬਾਈ ਲੰਬੂਈ ਚੰਗੀ ਆ, ਥਣ ਥਣੌਟ ਚੰਗਾ।
ਹਾਂ ਬਾਈ, ਤੇ
ਲੇਵਾ ਵੀ ਪੂਰਾ ਫਾਸਮਾ ਜੇ ਗੱਲਬਾਤ ਕਰ ਲਈਏ। ਇਹਦਾ ਸੂਆ ਕਿਹੜਾ ਚਮਕੌਰ ਸਿੰਘ?
ਦੂਜਾ ਸੂਆ ਵੀਰੇ, ਸਿੱਗੀ ਆ ਮੂੰਹ, ਦੰਦ ਪੱਟ ਕੇ ਫੇਰ ਗੱਲ ਕਰੇ ਮੇਰੇ ਨਾਲ ਕੇ।
ਮੂੰਹੋਂ 6 ਦੰਦ। ਦੂਜੀ ਗੱਲ ਫੇਰ ਕਰੇ।
ਹਾਂ, ਆਪਾਂ ਨੂੰ ਐ ਨਹੀਂ ਕਹਿੰਦੇ ਵੀ ਦੰਦਾਂ 'ਚ ਕਿ ਦੰਦਾਂ 'ਚ ਹੋਊ ਤਾਂ ਹੀ ਆ।
ਉਰੇ ਉਰੇ ਘੁਮਾ ਕੇ ਖੜਿਆ ਲੈ।
ਖੜਾ ਲਾ, ਖੜਾ ਲਾ ਇੱਥੇ।
ਇਹ
ਇਹਦੀ ਖਾਸੀਅਤ ਹੋਰ ਆ, ਗਾਂ ਦੀ ਸੂਈ ਹੋਈ ਤਾਜੀ ਨਾ ਵੀਰੇ ਯਾਰ, ਕਰ ਲਾ ਮੜਾ
ਠੀਕ ਹੈ, ਮਾਰ ਦੇ ਲੇਵੇ ਤੇ ਓਏ ਤਰਸ, ਇੱਥੇ ਲੇਵਾ ਲੂਵਾ ਦਿਖਾ ਦੀ। ਠੰਡੀ ਸੀਲ ਪੂਰੀ ਆ ਬਾਈ ਕਹਿੰਦਾ, ਇਹੀ ਜੀ ਗੱਲ ਨਹੀਂ।
ਇੱਥੇ ਬਾਹਰੇ ਗਰਾਊਂਡ 'ਚ ਮਾਰ ਲਾ ਤਾਰਾ, ਕੋਈ ਚੱਕਰ ਨਹੀਂ ਆ।
ਮੈਦਾਨ ਦੇ ਵਿੱਚ ਹੀ ਖੜਾ ਰੱਖੀ ਆ ਬਾਹਰੇ, ਨਾਲੇ ਕੋਈ ਬੱਚਾ ਨਹੀਂ ਇਹਦਾ ਨੇੜੇ ਹੈਗਾ, ਬੱਚਾ ਵੀ ਦੂਰ ਹੈ।
ਨਾ ਇਹ ਤਾਜੀ ਸੂਈ ਜਮਾ ਜੇਰ ਜੂਰ ਪ੍ਰੋਪਰ ਪਈ ਆ, ਕੁਝ ਨਹੀਂ ਆ।
ਹਾਂ, ਉਹ ਥੱਲੇ ਨਾ ਮਾਰ, ਅੰਦਰ ਬਾਲਟੀ 'ਚ ਮਾਰ ਕੇ ਦਿਖਾ ਦਾਂਗੇ।
ਅੰਦਰ ਬਾਲਟੀ ਬਾਅਦ ਖਾਵਾਂਗੇ ਬਾਈ ਨੂੰ।
ਠੰਡੀ ਸੀਲ ਆ ਪੂਰੀ, ਆਰਡਰ ਵੀ ਫਸਮਾ ਹੈਗਾ ਵੀ ਠੋਕਮਾ, ਸਟਿਚ ਆਰਡਰ ਕਹਿ ਦਨੇ ਆ ਜਿਵੇਂ ਉਹਨਾਂ ਨੂੰ ਹੁੰਦਾ ਗਿਰਲੈਂਡੋ ਨੂੰ ਲੱਗਿਆ।
ਜਮਾ ਫਿਕਸ ਆਰਡਰ ਦੀ ਜਿਵੇਂ ਕਹਿੰਦੇ ਪੰਜਾਬੀ ਚ। ਹਾਂ, ਸਟਿਚ ਆਰਡਰ। ਹਾਂ, ਜਮਾ ਬਿਲਕੁਲ ਉਦਾਂ ਦਾ ਲੱਗਿਆ ਹੋਇਆ ਭਰਾ ਮੇਰਾ, ਜਮਾ ਪੌੜੀ ਵਾਲਾ ਕੰਮ ਹੀ ਹੋਇਆ ਪਿਆ ਪਿਛਲੇ ਦਾ ਪਾਸੇ ਤਾਂ ਬਈ ਇਹਦੇ।
ਆਰਡਰ ਫਿਕਸ ਆ, ਗਿਰਲੈਂਡ ਵਾਲਾ ਆਰਡਰ ਆ। ਅਗਲੇ ਥਣ ਤੋਂ ਅਗਲੇ ਬੰਨੇ ਨੂੰ ਵੀ ਫੁੱਲ ਆ ਤੇ ਪਿਛਾਂ ਵਾਲੇ ਬੰਨੇ ਨੂੰ ਵੀ ਫੁੱਲ ਆ, ਤੇ ਕੱਦ ਵਿੱਡ ਵੀ ਚੰਗਾ ਬੈਠਦਾ ਜੇ ਗੱਲਬਾਤ ਕਰ ਲਈਏ।
ਹਾਂ,
ਕੱਦ ਵੀ ਚੰਗਾ ਆ ਗਿਆ ਤੇ ਗਰਮੀ 'ਚ ਵੀ ਦੁੱਧ ਪਿਆਉਣ ਵਾਲੀ ਆਈਟਮ ਆ, ਸਰਦੀ 'ਚ ਵੀ ਦੁੱਧ ਪਿਆਉਣ ਵਾਲੀ ਆਈਟਮ ਆ ਨਾ, ਦੋਨੇ ਰੁੱਤਾਂ ਵਾਲੀ ਆ।
ਸਰਦੀ ਚ। ਹਾਂ ਬਿਲਕੁਲ ਬਾਈ ਬਿਲਕੁਲ।
ਇਹ ਦੁੱਧ ਕਿੰਨਾ ਕੁ ਪਾ ਦੂ ਚਮਕੌਰ ਫਿਰ?
ਵੀਰੇ ਮਾਲਕ ਦੇ ਦੱਸਣ ਦੇ ਕਾਰਨ 20 ਕਿਲੋ ਦੁੱਧ ਕੱਢਿਆ ਹੋਇਆ ਦਾ ਭਲੂਣ ਦਾ, ਤੇ ਹੁਣ ਬਾਕੀ ਸੇਵਾ ਤੇ ਡਿਪੈਂਡ ਕਰਦਾ।
ਠੀਕ ਹੈ ਗੱਲ,
ਮੈਂ ਕਹਾਂ ਵੀ 25 ਕਰਦਾ, ਮੇਰੀ ਜ਼ਮਾਨ 'ਚ ਉਹਦਾ ਫਾਇਦਾ ਨਹੀਂ, ਕੱਚੀ ਗੱਲ ਕਰਦਾ।
ਠੀਕ ਹੈ ਗੱਲ।
ਮਾਲਕ ਦੇ ਦੱਸਣ ਦੇ ਮੁਤਾਬਕ ਹੈ ਵੀ 20 ਕਿਲੋ। ਹਾਂ, ਬੱਚਾ ਛੱਡ ਦਿਓ ਜੀ।
ਬੱਚਾ ਛੱਡ ਦੇ ਗਿਆ ਨਹੀਂ। ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ, ਚਾਹੇ ਯਾਰ ਬਾਈ ਤੋਂ ਤੁਸੀਂ ਇਸ ਤੋਂ ਬਾਅਦ ਆਨਲਾਈਨ ਹੀ ਪਸ਼ੂ ਮੰਗਾ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਨਲਾਈਨ ਵੀ ਬਾਈ ਤੋਂ ਮੰਗਾ ਸਕਦੇ ਹੋ ਜਾਨਵਰ। ਤੇ ਆਰਡਰ ਉਡਰ ਤਾਂ ਹੈ ਨਾ ਪੂਰਾ ਠੋਕਮਾ ਫਾਸਮੇ ਆਰਡਰ ਚ ਆ ਗਈ। ਆ ਗਈ ਉਸਤਾਦ, ਕਰਦੇ ਪਾਸੇ ਫਿਰ, ਕਰਦੇ ਪਾਸੇ ਲਾ ਧਾਰਾਂ ਧੂਰਾ ਮਾਰ ਕੇ ਦਿਖਾ ਦੇ, ਆਰਡਰ ਵੀ ਦਿਖਾ ਦੇ ਤਰਸ ਉਰੇ ਓਏ, ਇੱਥੋਂ ਆਰਡਰ ਵੀ ਦਿਖਾ ਦੇ ਦਾ।
ਆ ਗਈ, ਆ ਗਈ, ਆ ਗਈ।
ਫਾੜੀ ਵਾਲਾ ਆਰਡਰ ਹੈ, ਪਾਸਾ ਨਹੀਂ ਤਾਸਾ ਨਹੀਂ, ਓਕੇ ਦੀ ਰਿਪੋਰਟ ਆ ਹਰੇਕ ਪੱਖ ਤੋਂ, ਤੇ ਠੰਡੀ ਸੀਲ ਵੀ ਆ ਯਾਰ ਜੇ ਗੱਲਬਾਤ ਕਰ ਲਈਏ।
ਇਹਦੇ ਵਾਸਤੇ ਵੀ ਆਪਾਂ ਦੋਨੇ ਬਰਾਬਰ ਹੀ ਬੈਠਾਂਗੇ, ਕੋਈ ਚੱਕਰ ਨਹੀਂ ਆਪਣੇ ਕੋਲੇ।
ਅੱਛਾ, ਇਹ ਚਮਕੌਰ ਕਹਿੰਦਾ ਧਾਰਾਂ ਸੱਜਣ ਹੋਏ ਦੀਆਂ ਵੀ ਉਹ ਦੋਏ ਪਾਸੇ ਬਹਿ ਕੇ ਮਾਰ ਕੇ ਦਿਖਾਵਾਂਗੇ।
ਨਿਆਣੇ ਵੀ ਪਾਉਣ ਦੀ ਲੋੜ ਨਹੀਂ ਹੈਗੀ ਬਈ ਯਾਰ। ਕਿਲੋ ਕੁ ਦੁੱਧ ਵੀ ਕੱਢਦਾ ਨੇ ਕੋਈ ਆਲੂ ਵਾਲੇ ਭੁਲੇਖਾ ਹੋਇਆ ਮਨ ਵਾਲੇ ਨੂੰ।
ਆ ਪੈਂਦੀਆਂ ਨੇ ਨਾ ਪੰਤਾਲੇ ਵਾਂਗੂ ਧਾਰਾਂ, ਜਿਵੇਂ ਆਪਾਂ ਕਹਿੰਦੇ ਨੇ ਭਾਦੋਂ ਦੇ ਮੀਂਹ 'ਚ ਪੰਤਾਲਾ ਚੱਲਦਾ ਹੁੰਦਾ, ਉਹ ਕੰਮ ਹੋਇਆ ਪਿਆ। ਧਾਰਾਂ ਧੂਰਾਂ ਕਰ ਸਕਦੇ ਹੋ ਦੁਬਾਰੇ ਚੈੱਕ, ਇੱਥੋਂ ਓਕੇ ਦੀ ਰਿਪੋਰਟ ਆ ਜਮਾ ਨਾ। ਆ ਛੱਡ ਦੇ ਚਮਕੌਰ ਹੁਣ ਖਿਆਲ ਇਹਦਾ, ਓਏ ਹੋ ਜਾ ਖੜਾ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਹੈਗਾ 65 ਕਰਾੜਾ 62 ਵਾਲਾ ਵੀਰੇ, 60,000 ਦੀ ਦੇ ਦਾਂਗੇ ਵੀਰੇ ਇਹਦਾ।
60,000 ਦੀ ਬੱਚੀ ਦੇ ਦਾਂਗੇ। ਉਹ ਬੱਸ ਐਂ ਤਾਂ ਜੇ ਸਾਰੀ ਚ ਉਹਦੇ 60,000 ਰੁਪਏ ਦੀ ਬਾਈ ਕਹਿੰਦਾ ਬੱਚੀ ਇਹ ਦੇ ਦਾਂਗੇ।
ਹਾਂ, ਇਹ ਕਦੋਂ ਤੇ ਇੱਕ ਬਾਈ, ਹਾਂ 60 ਦੇ ਦਾਂ ਜਿਹੜੀ ਮੈਂ ਦੀ ਖਾਸੀਅਤ ਕਰਨ ਦੁਬਾਰੇ ਆਪਾਂ ਕਹੀਂ ਵੀ ਰੋਟੀ ਖਾ ਕੇ ਦੁਬਾਰੇ ਥੱਲੇ ਬਹਿ ਜਾਓ।
ਹਾਂਜੀ,
ਇਹਦੀ ਮੈਂ ਦੀ ਖਾਸੀਅਤ ਇਦਾਂ ਨਹੀਂ ਦੇਖਾ ਲੈ। ਹੁਣ ਆਪਾਂ ਉਧਰ ਬੈਠੇ ਨੇ,
ਲੈ ਦੁਬਾਰੇ ਥੱਲੇ ਨਾ ਮਾਰੀ ਉਸਤਾਦ,
ਮਾੜੇ ਮਾੜੇ ਤਾਰਾ ਮੱਗ ਖਾ ਲੈਂਦਾ ਬੱਚਾ, ਛੱਡੀ ਨਾ ਛੱਡੀ।
ਲੈ ਦੁਬਾਰੇ ਮੈਂ ਥੱਲੇ ਫੇਰ ਬਹਿ ਗਿਆ ਆ ਕੇ।
ਨਸਲ ਨਸਲ ਹੀ ਹੁੰਦੀ ਆ ਭਰਾ GuRi ਯਾਰ, ਨਸਲ ਨਸਲ ਹੀ ਆ ਜਮਾ ਗਾਂ ਹੀ ਹੈ ਹੀ ਗਾਂ ਕੀ ਤਰ੍ਹਾਂ ਦੀ ਬਾਈ ਯਾਰ।
ਉਹੀ ਗੱਲ ਬਾਤ ਆ ਬਾਈ ਕਹਿੰਦਾ ਲੈ ਇਹਦਾ ਗਾਂ ਵਾਲਾ ਕੰਮ ਹੀ ਆ, ਮੈਂ ਇਹਦਾ ਸਿਸਟਮ ਗਾਂ ਵਾਲੀ ਆ। ਆਰਡਰ ਫੇਰ ਦਿਖਾ ਦੇ ਤਰਸ ਪਿਛਲੇ ਬੰਨੇ, ਆਰਡਰ ਤੇ ਕੈਮਰਾ ਫੇਰ ਮਾਰ ਦੇ। ਤੇ ਥਾਣਾ ਜਿਹੜਾ ਥਣ ਬੜਾ ਲਾਜਵਾਬ ਲੱਗਿਆ। ਤੇ ਬੱਚਾ ਵੀ ਦਿਖਾ ਦੇ ਇੱਕ ਵਾਰੀ ਹੋਰ ਚਮਕੌਰ ਓਏ ਕਰਕੇ ਮੂੰਹ ਜਾ ਉਹਨਾਂ ਨੂੰ।
ਵੀਰੇ।
ਅੱਖ ਇੱਥੋਂ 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 ਕਰਾ ਚੱਕੋ।
ਬੱਚਾ ਵੀ ਬਾਹਰ ਨਹੀਂ ਪਾਲਣ ਦੀ ਲੋੜ ਪੈਂਦੀ ਭਰਾ ਮੇਰਾ, ਬੱਚਾ ਪਲਿਆ ਪਲਾਈ ਆ, ਬਹੁਤ ਡਬਲ ਹੈ।
ਪਲਿਆ ਪਲਾਈ ਆ ਬੱਚਾ। ਨੰਬਰ ਬੋਲ ਦੇ ਚਮਕੌਰ।
ਨੰਬਰ 97794 75644 ਵੀਰੇ।
ਹਾਂਜੀ, ਇੱਕ ਵਾਰੀ ਫਿਰ ਬੋਲ।
97794 75644 ਵੀਰੇ।
ਲੈ ਸੱਜਣੋ, ਅੱਜ ਦੋ ਨਗੀਨੇ ਦਿਖਾਏ ਨੇ ਬਾਈ ਦੇ ਘਰੋਂ, ਤੁਹਾਨੂੰ ਦੋਨਾਂ ਚੋਂ ਜਿਹੜਾ ਵੀ ਪਸੰਦ ਆਊਗਾ।
ਤੇ ਇੱਕ ਗਾਂ ਦੁੱਧ ਦੇਖ ਲਓ ਭਰਾ ਮੇਰਾ, ਦੁੱਧ ਕੱਢਤਾ ਲੈ ਹੁਣ ਗਾਂ ਵਾਲਾ ਇਹਨਾਂ ਕਹਿੰਦਾ ਵੀ 3-4 ਕਿਲੋ ਦੁੱਧ ਕੱਢਤਾ ਬੈਠਦਾ।
ਆ ਬਾਲਟੀ ਭਰਤੀ ਬਾਈ, ਖਾਲੀ ਬਾਲਟੀ ਦੀ ਜਦੋਂ ਮੰਡਿਆ ਚੋਣ ਬੈਠ ਤੋਂ।
ਤੇ ਬੈਠ ਦੇ ਬਿਲਕੁਲ ਠੰਡੀ ਸੀਲ ਬਰਫ ਵਰਗੀ ਇਹ ਆ ਬਈ ਯਾਰ, ਦੇਖੀ ਵੀਰੇ ਕੋਈ।
ਹਾਂ, ਲੇਵਾ ਪੋਲਾ ਪੈ ਗਿਆ ਨਾ।
ਹਾਂ, ਚੋਣ ਚੂਣ ਬਹੁਤ ਸੋਹਣਾ ਲੱਗਾ ਬੈਠਦਾ।
ਲੈ ਨਾ ਦੋਨਾਂ ਚੋਂ ਯਾਰ ਜਿਹੜਾ ਵੀ ਨਗੀਨਾ ਪਸੰਦ ਆਊ, ਬਾਈ ਚਮਕੌਰ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇਹ ਮੈਂਹ ਪਾਊਗੀ ਮੇਲੇ ਜਿੱਤਣ ਵਾਲੇ ਚੰਗੇ ਬੱਚੇ।
ਹਾਂ ਬਿਲਕੁਲ ਵੀਰੇ, ਦੋ ਕੱਟੀਆਂ ਨੇ।
ਹਾਂ, ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।